दूसरी तरफ ट्रस्ट के प्रधान राहुल मट्टू ने कहा कि उन्होंने ट्रस्ट कानूनी ढंग से बनाया है। गाय सेवा समिति के पदाधिकारी अपनी मनमर्जियां कर रहे थे। पूरे क्षेत्र तथा प्रमुख लोगों की सहमति से ट्रस्ट बनाया गया है। गाय सेवा समिति में गौशाला की काफी दुर्दशा कर दी गई थी। वे गौशाला के उत्थान के लिए हर प्रयास करेंगे। गाय सेवा समिति के पदाधिकारी ने जो भी कथित तौर पर गौशाला को नुकसान पहुंचाया है, उस बारे लोगों को सार्वजनिक करेंगे। वहीं ट्रस्ट के उपाध्यक्ष दीपक ठुकराल ने कहा कि ट्रस्ट कानून के मुताबिक बनाया गया है। जो भी लोग आरोप लगा रहे हैं, वे निराधार हैं।
ਸਾਰਿਆਂ ਨੂੰ ਨਮਸਕਾਰ ਕਰਦਾ ਜੀ। ਤੇ ਮੈਂ ਇਹਨਾਂ ਨੂੰ ਭਾਜੀ ਕੌਣ ਹੁੰਦਾ ਧਮਕਾਉਣ ਵਾਲਾ ਜੀ? ਇਹ ਆਏ ਆਏ ਇਹ ਅੱਜ ਦੇ ਇੱਥੇ ਮਤਲਬ ਕਿ ਇੰਨੇ ਇੰਨੇ ਪੁਰਾਣੇ ਜੀ ਆ, ਆਪਾਂ ਇਹਨਾਂ ਦਾ ਸਤਿਕਾਰ ਕਰਦੇ ਆ। ਆਪਾਂ ਇਹਨਾਂ ਨੂੰ ਕਦੀ ਨਹੀਂ ਅੱਜ ਤੱਕ ਧਮਕਾਇਆ। ਜੇ ਇਹ ਕਹਿੰਦੇ ਕਿ ਇੱਥੇ ਕਬਜ਼ਾ ਕੀਤਾ, ਆਪਾਂ ਕੋਈ ਕਬਜ਼ਾ ਨਹੀਂ ਕੀਤਾ। ਇੱਥੇ ਸਾਨੂੰ ਮਤਲਬ ਕਿ ਜਿਹੜੇ ਬਾਬਾ ਭੋੜੇ ਵਾਲੇ ਜੀ ਦੇ ਜਿਨ੍ਹਾਂ ਦੇ ਬਾਬੇ ਭੋੜੇ ਵਾਲੇ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਇੱਕ ਇਹਨਾਂ ਦਾ ਮੇਨ ਦਰਬਾਰ ਕਨਖਲ ਆ, ਇੱਕ ਮੇਨ ਦਰਬਾਰ ਬਾਬੇ ਭੋੜੇ ਵਾਲੇ ਦਾ ਦਿੱਲੀ 'ਚ ਆ। ਉੱਥੋਂ ਦੇ ਸਾਧੂ ਸੰਤ ਆਏ ਆ, ਸੰਤ ਸਮਾਜ ਉਹਨਾਂ ਦੇ ਮੇਨ ਜਿਹੜੇ ਹੈੱਡ ਹੈਗੇ ਆ ਬਾਬੇ ਭੋੜੇ ਵਾਲੇ ਦੇ ਸੰਤ ਸਮਾਜ, ਉਹ ਆਪ ਇੱਥੇ ਆ ਕੇ ਸਾਨੂੰ ਇਹ ਡਿਊਟੀ ਸੌਂਪ ਕੇ ਗਏ ਆ ਕਿ ਤੁਸੀਂ ਇਹ ਕਮੇਟੀ ਚਲਾਉਣੀ ਆ, ਤੁਸੀਂ ਗਾਂਹ ਤੋਂ ਸਾਰੀ ਦੇਖ ਰੇਖ ਰੱਖਣੀ ਆ। ਕਿਉਂਕਿ ਇਹਨਾਂ ਨੇ ਸਮਝ ਲਓ ਕਿ ਜੇ ਕਹਿੰਦੇ ਨਾ ਆਪਾਂ 2001 ਦੇ ਆ ਇੱਥੇ, ਸਮਝ ਲਓ 2001 ਦੇ ਇਹਨਾਂ ਨੇ ਇੱਥੇ ਇੰਨੇ ਕੁ ਘਪਲੇ ਕੀਤੇ ਆ ਕਿ ਜਿਹੜੇ ਦੱਸਣ ਯੋਗ ਨਹੀਂ ਗੇ। ਵੱਡੇ ਪੱਧਰ ਤੇ ਇਹਨਾਂ ਨੇ ਇੱਥੇ ਕਰਪਸ਼ਨ ਕੀਤੀ ਆ ਭਾਜੀ। ਇੱਥੇ ਘੱਟ ਤੋਂ ਘੱਟ ਵੀ 600 650 ਡੰਗਰ ਹੈਗਾ ਸੀ, ਜਿਹੜਾ ਅੱਜ ਤੁਸੀਂ ਵੇਖੋਗੇ ਘੱਟ ਤੋਂ ਘੱਟ 200 250 ਡੰਗਰ ਸਾਰਾ ਰਹਿ ਗਿਆ। ਟਾਈਮ ਤੇ ਜਦੋਂ ਆਪਣੇ ਕਈ ਮੈਂਬਰ ਹੀ ਜੀਵਨ ਜੀ ਇੱਥੇ ਪ੍ਰਧਾਨ ਬਣ ਚੁੱਕੇ ਆ, ਜਦੋਂ ਜੀਵਨ ਹੋਰਾਂ ਦੇ ਅੰਡਰ 'ਚ ਹੀ ਇਹ ਉਦੋਂ ਤੱਕ ਗਿਣਤੀ ਸੀ ਇੱਥੋਂ ਦੀ, ਉਦੋਂ ਘੱਟ ਤੋਂ ਘੱਟ 650 700 ਡੰਗਰ ਹੁੰਦਾ ਸੀ। ਜਿਹੜੇ ਅੱਜ ਤੁਸੀਂ ਲਾਓਗੇ ਘੱਟ ਤੋਂ ਘੱਟ 200 250 ਡੰਗਰ ਆ। ਘੱਟ ਤੋਂ ਘੱਟ ਵੀ ਇਹਨਾਂ ਨੇ 300 400 ਡੰਗਰ ਜਿਹੜਾ ਵੇਚਤਾ ਕਿ ਖਾਤੇ 'ਚ ਹੀ ਨਹੀਂ ਆ, ਕਿ ਕੋਈ ਲਿਖਤ ਪੜਤ 'ਚ ਹੀ ਨਹੀਂ ਹੈਗਾ। ਤੇ ਸਮਝ ਲਓ ਕਿ ਉਹ 400 300 400 ਡੰਗਰ ਇੱਕ ਇਹਨਾਂ ਉਹ ਵੇਚਿਆ। ਤੇ ਜਦੋਂ ਦਾ ਰਵੀ ਨੰਦਾ ਇੱਥੇ ਚੀਫ ਪੈਟਰਨ ਬਣਿਆ, ਬਲਕਿ ਚੀਫ ਪੈਟਰਨ ਇਹ ਬਣ ਨਹੀਂ ਸਕਦਾ ਕਿਉਂਕਿ ਇਹਦੀ ਜੱਦੀ ਪੁਸ਼ਤੀ ਜਗ੍ਹਾ ਨਹੀਂ ਹੈਗੀ ਕੋਈ। ਸਮਝ ਲਓ ਇਹ ਸੰਤ ਸਮਾਜ ਦੀ ਜਗ੍ਹਾ, ਇੱਥੋਂ ਦਾ ਚੀਫ ਪੈਟਰਨ ਇਹ ਬਣ ਹੀ ਨਹੀਂ ਸਕਦਾ। ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਜਿਹੜੇ ਬਾਬਾ ਭੋੜੀ ਵਾਲੀ ਦੇ ਜਿਹੜੇ ਮੇਨ ਬਾਬਾ ਭੋੜੇ ਵਾਲੇ ਸੰਤ ਸਮਾਜ ਦੇ ਉੱਤੇ ਕੋਈ ਨਹੀਂ ਨਾ ਹੈਗਾ ਕਿ ਤੁਸੀਂ ਮੰਨਦੇ ਜੇ ਜਿਨ੍ਹਾਂ ਦਾ ਸਾਰਾ ਸਿਲਸਿਲਾ ਇੱਥੇ ਤਾਂ ਕਮੇਟੀ ਰੱਦ ਵੀ ਉਹਨਾਂ ਵੱਲੋਂ ਹੀ ਕੀਤੀ ਗਈ ਆ, ਬਾਬਿਆਂ ਵੱਲੋਂ।
ਕਮੇਟੀ ਤਾਂ ਰਜਿਸਟਰ ਉਹਨਾਂ ਵੱਲੋਂ ਕੋਈ
ਹਾਂਜੀ, ਬਾਬਿਆਂ ਦੇ ਮਤਲਬ ਕਿ ਬਾਬਿਆਂ ਜਦੋਂ ਆਪਣੀ ਕਮੇਟੀ ਰਜਿਸਟ੍ਰੇਸ਼ਨ ਹੋਈ ਆ, ਬਾਬਿਆਂ ਦੇ ਮਤਲਬ ਕਿ ਵਿੱਚ ਸਾਈਨ ਹੋਏ ਆ, ਸੰਤ ਮਹੰਤਾਂ ਦੇ ਵਿੱਚ ਸਾਈਨ ਹੋਏ ਆ, ਮਤਲਬ ਕਿ ਸਾਰਾ ਵੇਰਵਾ ਮਹੰਤਾਂ ਨੇ ਵਿੱਚ ਦਿੱਤਾ ਤੇ ਤਦ ਕਰਕੇ ਰਜਿਸਟ੍ਰੇਸ਼ਨ ਹੋਈ। ਇਹ ਮਹੰਤਾਂ ਨੇ ਕਰਾਈ ਆ। ਮਹੰਤਾਂ ਮਤਲਬ ਕਿ ਦਿੱਲੀ ਤੋਂ ਵੀ ਆਪਣੇ ਸੂਰਦਾਸ ਜੀ ਬਾਬਾ ਜੀ ਆਏ ਸੀ, ਜਿਹੜੇ ਮੇਨ ਗੱਦੀ ਤੇ ਬੈਠੇ ਆ ਇਸ ਟਾਈਮ। ਮਤਲਬ ਕਿ ਉਹਨਾਂ ਨੇ ਇਹਨਾਂ ਦੇ ਮਤਲਬ ਕਿ ਤੁਹਾਨੂੰ ਮੈਂ ਦੱਸਾਂ ਇੰਨੀਆਂ ਕੁ ਬੁਰਾਈਆਂ ਇਹਨਾਂ ਦੀਆਂ ਜਿਹੜੀਆਂ ਆਪਾਂ ਦੱਸਣ ਯੋਗ ਹੀ ਨਹੀਂ ਹੈਗੀਆਂ।
ਜੇ ਰਜਿਸਟਰ ਆਪਾਂ ਮੰਨਦੇ ਕਿ ਰਜਿਸਟਰ ਆ, ਤੇ ਸਾਡੀ ਵੀ ਰਜਿਸਟਰ ਆ, ਆਪਾਂ ਕਿਹੜੀ ਰਜਿਸਟਰ ਤੋਂ ਬਗੈਰ ਬੈਠੇ ਆ? ਸਾਡੀ ਰਜਿਸਟ੍ਰੇਸ਼ਨ ਹੋਈ ਆ, ਸਾਨੂੰ ਵੀ ਜਿਨ੍ਹਾਂ ਦੀ ਆ ਮਾਲਕੀ ਆ ਇੱਥੇ, ਉਹਨਾਂ ਨੇ ਸਾਡੀ ਰਜਿਸਟ੍ਰੇਸ਼ਨ ਕਰਾਈ ਆ। ਗੱਲ ਤਾਂ ਇਹ ਮਹੰਤਾਂ ਨੂੰ ਪੁੱਛੋ, ਜਿਹੜੇ ਮਹੰਤਾਂ ਨੇ, ਜਿਹੜੇ ਮਾਲਕੀ ਆ, ਇਹ ਉਹਨਾਂ ਨੇ ਕੈਂਸਲ ਕਰਾਈ ਆ। ਇਹ ਹੁਣ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਕਿੱਦਾਂ ਕੈਂਸਲ ਕਰਾ। ਧੱਕੇਸ਼ਾਹੀ ਕੋਈ ਨਹੀਂ ਭਾਜੀ, ਇੱਥੇ ਸਾਰੇ ਤੁਸੀਂ ਸਟਾਫ ਨੂੰ ਪੁੱਛ ਸਕਦੇ ਕਿ ਆਪਾਂ ਕਦੀ ਕਿਸੇ ਨਾਲ ਧੱਕੇਸ਼ਾਹੀ ਕੀਤੀ ਹੋਵੇ। ਜੇ ਆਪਾਂ ਧੱਕੇਸ਼ਾਹੀ ਕਰਦੇ ਹੋਵੇ ਤਾਂ ਅੱਜ ਸਟਾਫ ਸਾਰਾ ਸਾਡੇ ਨਾਲ ਨਾ ਹੋਵੇ।
ਮੈਂ ਦੀਪਕ ਠੁਕਰਾਲ, ਐਕਸ ਪ੍ਰੈਜ਼ੀਡੈਂਟ। ਜੀ। ਐਕਸ ਪ੍ਰੈਜ਼ੀਡੈਂਟ ਜੀ। ਹੁਣ ਪ੍ਰੈਜ਼ੀਡੈਂਟ ਨਹੀਂ ਆ। ਮੈਂ ਪ੍ਰੈਜ਼ੀਡੈਂਟ ਆਫ ਵਿਡਰੋ ਕਰਨਾ ਚਾਹੁੰਦਾ ਸੀ, ਕਿਉਂਕਿ ਇਹਨਾਂ ਨੂੰ ਮੈਂ ਸਾਈਨਿੰਗ ਅਥਾਰਟੀ ਵੀ ਇਹਨਾਂ ਨੂੰ ਦਿੱਤੀ ਸੀ, ਜਗਵਿੰਦਰ ਸਿੰਘ ਨੂੰ ਤੇ ਅਸ਼ਵਨੀ ਕੁਮਾਰ। ਮੱਟੂ ਇੱਕ ਬੜਾ ਹੋਣਹਾਰ ਤੇ ਵਧੀਆ ਬੰਦਾ ਹੈ, ਜਿਹੜਾ ਕਿ ਗਊਸ਼ਾਲਾ ਦੀ ਸੇਵਾ ਵਿੱਚ ਹਰ ਵੇਲੇ ਸਭ ਤੋਂ ਅੱਗੇ ਆਂਦਾ ਵੈ। ਛੋਟਾ ਭਰਾ ਵੈ ਆਪਣਾ, ਤੇ ਇਹਨੇ ਗਊਸ਼ਾਲਾ ਦੇ ਵਿੱਚ ਇਹ ਜਿਹੜੇ ਬੰਦੇ ਕਹਿੰਦੇ ਨੇ ਮੈਂ ਬਹੁਤ ਹੀ ਸੇਵਾਦਾਰ ਹਾਂ, ਇਹਨਾਂ ਨੂੰ ਪੁੱਛੋ ਕਿ ਇੱਕ 100 ਰੁਪਏ ਦੀ ਵੀ ਕਦੀ ਪਰਚੀ ਕਟਾਈ ਹੈ ਮੈਂਬਰਾਂ ਨੇ? ਇਸ ਲੜਕੇ ਨੇ 50,000 ਰੁਪਈਆ ਹੁਣੇ ਇੱਥੇ ਲਗਾ ਕੇ ਆਪਣੇ ਕੋਲੋਂ ਗਊਸ਼ਾਲਾ ਦੇ ਵਿੱਚ ਬਾਬਾ ਜੀ ਦਾ ਮੰਦਿਰ ਬਣਾਇਆ ਹੈ। ਸਭ ਬੜਾ ਵਧੀਆ ਸਤਿਕਾਰ ਸਾਰਿਆਂ ਨੇ ਕੀਤਾ ਹੈ। ਸਾਰੇ ਬਾਬਾ ਜੀ ਆਏ ਸੀ, ਸਾਰਿਆਂ ਨੂੰ, ਸਾਰੇ ਸੇਵਾਦਾਰ ਇਹਨਾਂ ਦੇ ਨਾਲ ਹੈ, ਮੈਂ ਵੀ ਇਹਨਾਂ ਦੇ ਨਾਲ ਹਾਂ ਬਿਲਕੁਲ, ਕਿਉਂਕਿ ਉਹ ਬਿਲਕੁਲ ਆਪਣੇ ਆਪ ਸਾਈਨਿੰਗ ਅਥਾਰਟੀ ਉਹਨਾਂ ਨੂੰ ਦਿੱਤੀ ਹੈ ਤੇ ਉਹਨਾਂ ਨੇ ਆਪਣੇ ਆਪ ਕਿਹਨੂੰ ਚੈੱਕ ਕੱਟਦੇ, ਕਿਹਨੂੰ ਨਹੀਂ ਕੱਟਦੇ। ਮੈਂ SHO D division ਉਹਨਾਂ ਨੂੰ, ਇਹਨਾਂ ਦੇ ਬਰਖਲਾਫ ਕੰਪਲੇਂਟ ਵੀ ਦਿੱਤੀ ਹੋਈ ਹੈ, CP ਸਾਹਿਬ ਨੂੰ ਵੀ ਦੱਸਿਆ ਹੋਇਆ ਹੈ ਕਿ ਬਈ ਇਹ ਜਿਹੜੀ ਕਮੇਟੀ ਹੈ, ਇਹਦੇ ਨਾਲ ਮੈਂ ਨਹੀਂ ਰਹਿਣਾ ਚਾਹੁੰਦਾ, ਇਹ ਬਿਲਕੁਲ ਮੇਰੇ ਨਾਲ ਸਾਥ ਨਹੀਂ ਦਿੰਦੇ। ਮੈਂ ਬਿਲਕੁਲ ਉਹ ਸਾਰੇ ਫੰਡਾਂ ਦਾ ਜਿਹੜਾ ਹਿਸਾਬ ਕਿਤਾਬ ਹੈ, ਉਹ ਜਿਹੜਾ ਇਹਨਾਂ ਦਾ ਫੰਡਸ ਹੈਗੇ ਆ, ਮੇਰੇ ਕੋਲ ਤਾਂ ਸਾਈਨਿੰਗ ਅਥਾਰਟੀ ਨਹੀਂ ਹੈਗੀ, ਮੈਂ ਕਿਹੜੇ ਫੰਡ ਉੱਥੇ ਯੂਜ਼ ਕਰ ਸਕਣਾ? ਜਿਹਨਾਂ ਕੋਲ ਸਾਈਨਿੰਗ ਅਥਾਰਟੀ ਹੈ, ਫੰਡ ਤਾਂ ਉਹੀ ਕਢਾ ਸਕਦੇ, ਮੈਂ ਤਾਂ ਕਢਾ ਹੀ ਨਹੀਂ ਸਕਦਾ ਕੋਈ। ਮੈਨੂੰ ਇਹਨਾਂ ਨੇ ਕਿਹਾ ਸੀ ਕਿ ਬਈ ਪਹਿਲੋਂ ਕਿਸੇ ਗੱਲ ਤੇ ਝਗੜਾ ਹੋਇਆ ਸੀ ਗਊਸ਼ਾਲਾ ਦੇ ਵਿੱਚ, ਉਸ ਕਾਰਨ ਇਹਨਾਂ ਨੇ ਕਿਹਾ ਜੀ ਗਊਸ਼ਾਲਾ ਦੇ ਵਿੱਚ ਜਿਹੜਾ ਹੈਗਾ ਵੈ ਇਹ ਸਾਰਾ, ਮੈਂ ਕਿਹਾ ਜੀ ਮੈਂ ਝਗੜਾ ਨਹੀਂ ਕਰਨਾ ਚਾਹੁੰਦਾ, ਮੈਨੂੰ ਕੋਈ ਲੋੜ ਨਹੀਂ, ਮੈਂ ਨਹੀਂ ਪ੍ਰੈਜ਼ੀਡੈਂਟ ਬਣਨਾ ਚਾਹੁੰਦਾ। ਤੇ ਇਹਨਾਂ ਨੇ ਕਿਹਾ ਜੀ ਅਨਿਲ ਕੁਮਾਰ ਨੂੰ ਪ੍ਰੈਜ਼ੀਡੈਂਟ ਬਣਾ ਦਿਓ। ਮੈਂ ਕਿਹਾ ਇਸ ਤਰ੍ਹਾਂ ਨਹੀਂ, ਤੁਸੀਂ ਇਹਨਾਂ ਮਤਾ ਪਾਸ ਕੀਤਾ ਸੀ ਅਸੀਂ, ਮੇਰਾ ਝਗੜਾ ਇੱਥੋਂ ਹੋਇਆ, ਮਤਾ ਪਾਸ ਕੀਤਾ ਸੀ ਕਿ ਸਾਡੇ ਚਾਰਾਂ ਦੇ ਮਰਜ਼ੀ ਤੋਂ ਬਗੈਰ ਰਵੀ ਨੰਦਾ, ਅਸ਼ਵਨੀ ਕੁਮਾਰ, ਜਗਵਿੰਦਰ ਸਿੰਘ ਤੇ ਦੀਪਕ ਠਕਰਾਲ, ਜਦੋਂ ਮੈਂ ਪ੍ਰੈਜ਼ੀਡੈਂਟ ਸੀ, ਮਤਾ ਪਾਸ ਹੋਇਆ ਕਿ ਜਿਹੜੇ ਕਿ ਮੈਂਬਰ ਪਾਏ ਜਾਣਗੇ ਨਵੇਂ, ਉਹ ਸਾਡੇ ਸਾਰਿਆਂ ਦੀ ਮਰਜ਼ੀ ਨਾਲ ਪਾਏ ਜਾਣਗੇ। ਪ੍ਰੂਫ, ਉਹ ਪ੍ਰੂਫ ਦੇਗਾ ਜਿਹੜਾ ਉਹ ਇਹ ਲੈ ਗਏ ਮੇਰੇ ਕੋਲੋਂ ਕਾਗਜ਼ ਕੌਨਫੀਡੈਂਸ ਨਾਲ ਕਿ ਬਈ ਇਹ ਆਪਣਾ ਜਗਵਿੰਦਰ ਸਿੰਘ ਕੋਲੋਂ, ਅਸ਼ਵਨੀ ਕੁਮਾਰ ਕੋਲੋਂ ਸਾਈਨ ਕਰਾ ਕੇ। ਬਿਲਕੁਲ, ਬਿਲਕੁਲ, ਕੋਈ ਬਾਬਾ ਜੀ ਦਾ, ਰਾਮ ਜੀ ਦਾ ਮੰਦਿਰ ਅਲੱਗ ਬਣਿਆ ਹੋਇਆ ਹੈ, ਅੰਦਰ ਜਾਓਗੇ ਤੁਹਾਨੂੰ ਆਪਣੇ ਆਪ ਨਜ਼ਰ ਆ ਜਾਏਗਾ, ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਨਾ ਜੀ ਨਾ, ਪੁਲਿਸ ਨੂੰ ਤਾਂ ਮੈਂ ਕੰਪਲੇਂਟ ਦਿੱਤੀ ਹੀ ਹੈ। SHO D division ਕੋਲ ਜਾ ਕੇ SHO ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਕੰਪਲੇਂਟ ਦਿੱਤੀ ਹੈ ਕਿ ਇਹਦਾ ਹਿਸਾਬ ਲਿੱਤਾ ਜਾਵੇ। ਜਦੋਂ ਮੈਂ ਇੱਥੇ ਪ੍ਰੈਜ਼ੀਡੈਂਟ ਸੀ, ਮੈਂ ਆਊਟ ਆਫ ਸਟੇਸ਼ਨ ਗਿਆ ਸੀ, 28 ਲੱਖ ਰੁਪਇਆ ਬੈਲੈਂਸ ਸੀ। ਜਦੋਂ ਮੈਂ ਆਇਆ ਤੇ 14 ਲੱਖ ਰੁਪਇਆ ਬੈਲੈਂਸ ਸੀ। ਮੈਂ ਸਿਰਫ ਇਹਨਾਂ ਕੋਲ ਹਿਸਾਬ ਪੁੱਛਿਆ। ਹਿਸਾਬ ਪੁੱਛਣ ਤੋਂ ਬਗੈਰ ਪਹਿਲੋਂ ਮਤੇ ਦਾ ਹੋਇਆ ਕਿ ਬਈ ਤੁਸੀਂ ਮਤਾ ਪਾਇਆ, ਤੁਸੀਂ ਆਪਣੇ ਆਪ ਮੈਂਬਰ ਕਿਸ ਤਰ੍ਹਾਂ ਪਾ ਲਏ, ਮੇਰੇ ਮੈਂਬਰ ਕਿਉਂ ਨਹੀਂ ਪਾਏ? ਇਸ ਗੱਲ ਤੋਂ ਮੇਰਾ ਇਹਨਾਂ ਨਾਲ ਵਿਰੋਧ ਹੋਇਆ। ਮੇਰੇ ਕੋਲ ਸਾਈਨਿੰਗ ਸਰ ਅਥਾਰਟੀ ਨਹੀਂ ਹੈਗੀ। ਜਿਹਦੇ ਕੋਲ ਸਾਈਨਿੰਗ ਅਥਾਰਟੀ ਹੈ, ਫੰਡਸ ਉਹ ਹੀ ਵਿਡਰਾਅ ਕਰਾ ਸਕਦਾ ਹੈ। ਮੇਰੇ ਕੋਲ ਕੋਈ ਸਾਈਨਿੰਗ ਅਥਾਰਟੀ ਨਹੀਂ ਹੈਗੀ, ਨਾ ਮੈਂ ਫੰਡਸ ਦਾ ਮੈਨੂੰ ਪਤਾ ਹੈ ਤੇ ਨਾ ਕਿਸੇ ਗੱਲ ਦੀ ਤਾਂ ਇਹ ਫੰਡਸ ਦਾ ਹਿਸਾਬ ਉਹ ਦੇਣਗੇ। ਬਿਲਕੁਲ ਪਾਵਰ ਹੈਗੀ ਹੈ, ਬਿਲਕੁਲ ਪਾਵਰ, ਕਿਉਂਕਿ ਇਹ ਮਹੰਤਾਂ ਦੀ ਗੱਦੀ ਹੈ। ਇਹਦੇ ਵਿੱਚ ਕਮੇਟੀ ਦਾ ਵੈਸੇ ਦਾ ਇਹਦਾ ਟਰਸਟ ਬਣਦਾ ਵੈ। ਇਹ ਕਮੇਟੀ ਦਾ ਆਪਣੇ ਨਾਂ ਨੂੰ ਹੀ ਬਣਾਈ ਜਾਂਦੇ। ਕਮੇਟੀ ਦਾ 4 ਸਾਲ ਤੋਂ ਰੀਨਿਊ ਨਹੀਂ ਹੋਈ। ਹਾਂਜੀ, ਬਿਲਕੁਲ ਅਧਿਕਾਰ ਹੈਗੇ ਆ, ਬਿਲਕੁਲ ਅਧਿਕਾਰ ਹੈਗੇ ਆ। ਜੇ ਰਜਿਸਟਰਡ ਟਰਸਟ ਹੈ ਤੇ ਅਧਿਕਾਰ ਹੈਗੇ ਆ ਤੇ ਤਾਂ ਹੀ ਅਸੀਂ ਬੈਠੇ ਹੋਏ ਆ। ਸਾਡੇ ਕੋਲ ਆ ਕੇ ਆਹਮਣੇ ਸਾਹਮਣੇ ਸਾਡੇ ਨਾਲ ਬਾਈਟ ਕਰਨ, ਸਾਹਮਣੇ ਕਰਨ।